ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਆਪਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਵੱਢਣ ਤੋਂ ਕਿੰਨੇ ਦਿਨ ਪਹਿਲਾਂ ਆਪਾਂ ਨੂੰ ਜਿਹੜਾ ਪਾਣੀ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਪਾਣੀ ਦੇ ਉੱਤੇ ਜਿਹੜਾ ਆਪਣਾ ਆਖਰੀ ਪਾਣੀ ਦੇ ਉੱਤੇ ਝਾੜ ਜਿਹੜਾ ਨਿਰਭਰ ਕਰਦਾ, ਕਿਉਂਕਿ ਜੇ ਆਪਾਂ ਗਲਤ ਸਮੇਂ 'ਤੇ ਜਾ ਕੇ ਜਿਹੜਾ ਪਾਣੀ ਝੋਨੇ ਦਾ ਬੰਦ ਕਰਤਾ ਤਾਂ ਆਪਣੇ ਜਿਹੜੇ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਜਿਹੜਾ ਪੰਜ ਤੋਂ ਸੱਤ ਕੁਆਂਟਲ ਜਿਹੜਾ ਆਪਣੇ ਝੋਨੇ ਦਾ ਝਾੜ ਘੱਟ ਜਾਂਦਾ ਹੈ। ਇਸ ਕਰਕੇ ਆਪਣੀ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰੀ ਦੇਖਿਓ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕਦੋਂ ਆਪਾਂ ਪਾਣੀ ਝੋਨੇ ਦਾ ਬੰਦ ਕਰਨਾ ਤੇ ਝਾੜ ਤੁਹਾਡਾ ਬਹੁਤ ਵਧੀਆ ਚੰਗਾ ਨਿਕਲੇ, ਪਰਮਾਤਮਾ ਕਰੇ। ਬਸ ਤੁਸੀਂ ਹੁਣ ਆਖਰ 'ਤੇ ਆ ਕੇ ਗਲਤੀ ਬਿਲਕੁਲ ਨਾ ਕਰਿਓ। ਤੇ ਜਿਹੜੇ ਆਪਣੇ ਦੋਸਤ ਮਿੱਤਰ ਆਪਣੇ ਚੈਨਲ 'ਤੇ ਨਵੇਂ ਆਏ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹਾਂਜੀ, ਹੁਣ ਕਈ ਵਾਰ ਕੀ ਹੁੰਦਾ, ਆਪਾਂ ਝੋਨੇ ਨੂੰ ਦੇਖ ਕੇ ਆਪਾਂ ਪਾਣੀ ਬਹੁਤ ਜ਼ਿਆਦਾ ਦਿਨ ਆਪਾਂ ਪਹਿਲਾਂ ਜਿਹੜਾ ਝੋਨੇ ਦਾ ਬੰਦ ਕਰ ਦਿੰਦੇ ਹੈ, ਕਿਉਂਕਿ ਗੱਲ ਕੀ ਹੁੰਦੀ, ਆਪਣਾ ਝਾੜ 'ਤੇ ਬਹੁਤ ਜ਼ਿਆਦਾ ਅਸਰ ਪੈ ਜਾਂਦਾ। ਜੇ ਆਪਣਾ ਹਜੇ ਤੁਸੀਂ ਜਿਵੇਂ ਮੁੰਜਰ ਦੇ ਵਿੱਚ ਦੇਖ ਰਹੇ ਹੋ, ਹਜੇ ਜਿਹੜੇ ਦਾਣੇ ਬਿਲਕੁਲ ਅੱਧੀ ਬੱਲੀ ਪੱਕ ਚੁੱਕੀ ਹੈ ਅਤੇ ਅੱਧਾ ਝੋਨਾ ਹਰਾ, ਜਿਹੜੇ ਦਾਣਿਆਂ ਦੇ ਵਿੱਚ ਦੁੱਧ ਹੈ, ਜੇ ਆਪਾਂ ਪਾਣੀ ਹੁਣ ਇਸ ਅੱਜ ਤੋਂ ਮੰਨ ਕੇ ਚੱਲੋ ਇਹ ਝੋਨੇ ਨੇ ਪੱਚੀ ਦਿਨ ਨੂੰ ਵੱਢ ਹੋਣਾ ਹੈ, ਅਤੇ ਜੇ ਆਪਾਂ ਹੁਣ ਇਹਦਾ ਪਾਣੀ ਬੰਦ ਕਰਤਾ ਤਾਂ ਜਿਹੜੇ ਦਾਣੇ ਨੇ ਉਹ ਪਿੱਛ ਜਾਣਗੇ ਅਤੇ ਆਪਣਾ ਝੋਨੇ ਦਾ ਜਿਹੜਾ ਝਾੜ ਘੱਟ ਸਕਦਾ। ਇਸ ਕਰਕੇ ਤੁਸੀਂ ਕਦੇ ਵੀ ਆਪਣੇ ਝੋਨੇ ਨੂੰ ਦੇਖ ਕੇ ਪਾਣੀ ਬੰਦ ਕਰਨਾ ਜਦੋਂ ਤੁਹਾਡੇ ਝੋਨੇ ਦੇ ਵਿੱਚ ਤੁਸੀਂ, ਕਿਉਂਕਿ ਆਪਾਂ ਸਿਰਫ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਆਪਾਂ ਜਿਹੜੀ ਅੱਜ ਤੋਂ ਬਾਰਾਂ ਦਿਨ ਨੂੰ, ਪੰਦਰਾਂ ਦਿਨ ਨੂੰ ਜਿਹੜੀ ਝੋਨੇ ਦੀ ਵਾਢੀ ਕਰਨੀ ਹੈ, ਅੱਜ ਤੋਂ ਅੱਠ ਦਿਨ ਦਸ ਦਿਨ, ਉਹਦੇ ਵਿੱਚੋਂ ਤੁਸੀਂ ਹਮੇਸ਼ਾ ਕੀ ਕਰਨਾ, ਦੋ ਚਾਰ ਦਿਨ ਜਿਹੜੇ ਅੱਗੇ ਪਿੱਛੇ ਵੀ ਜ਼ਰੂਰ ਹੋ ਜਾਂਦੇ ਨੇ। ਅਤੇ ਬਾਕੀ ਆਪਾਂ ਝੋਨੇ ਦੇ ਵਿੱਚ ਰ ਖਿਆਲ ਕੀ ਰੱਖਣਾ, ਜਦੋਂ ਜਿਹੜੇ ਤੁਹਾਡੇ ਝੋਨੇ ਦੇ ਦਾਣੇ ਨੇ ਜਿਹੜੇ ਬਿਲਕੁਲ ਪੱਕ ਜਾਣ, ਇੱਕ ਮੁੰਜਰ ਦੇ ਵਿੱਚ ਮੰਨ ਕੇ ਚਲੋ ਪੰਜ ਸੱਤ ਦਾਣੇ ਜਿਹੜੇ ਬਿਲਕੁਲ ਹਰੇ ਰਹਿ ਜਾਣ, ਉਦੋਂ ਜਿਹੜਾ ਤੁਸੀਂ ਝੋਨੇ ਦਾ ਪਾਣੀ ਬੰਦ ਕਰ ਸਕਦੇ ਹੋ। ਅਤੇ ਦੂਜੀ ਗੱਲ, ਤੁਸੀਂ ਅੰਦਾਜ਼ਾ ਵੀ ਹੁਣ ਸਾਰੇ ਆਪਣੇ ਵੀਰ ਭਰਾਵਾਂ ਨੂੰ ਆਪਾਂ ਨੂੰ ਪਤਾ ਹੀ ਹੈ ਵੀ ਆਪਣੀ ਫਸਲ ਕਿੰਨੇ ਦਿਨ ਬਾਅਦ ਜਿਹੜੀ ਇਹਦੀ ਵਾਢੀ ਹੋਣੀ ਹੈ। ਜੇ ਤੁਸੀਂ ਅੱਜ ਤੋਂ ਡਾਕਰ ਜ਼ਮੀਨਾਂ ਦੀ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਝੋਨਾ ਦਸ ਦਿਨ ਬਾਅਦ ਝੋਨੇ ਦੀ ਵਾਢੀ ਕਰਨੀ ਹੈ ਤਾਂ ਤੁਸੀਂ ਦਸ ਦਿਨ ਪਹਿਲਾਂ ਜਿਹੜਾ ਝੋਨੇ ਦਾ ਪਾਣੀ ਬੰਦ ਕਰ ਸਕਦੇ ਹੋ, ਕਿਉਂਕਿ ਡਾਕਰ ਜ਼ਮੀਨਾਂ ਦੇ ਵਿੱਚ ਪੂਰੇ ਦਸ ਦਿਨ ਜਿਹੜੀ ਗਿੱਲ ਹੈ ਉਹ ਆਰਾਮ ਦੇ ਨਾਲ ਰਹਿੰਦੀ ਹੈ। ਅਤੇ ਜਿਹੜੀਆਂ ਰੇਤਲੀਆਂ ਜ਼ਮੀਨਾਂ ਹੈ ਜੀ, ਉਹਨਾਂ ਜ਼ਮੀਨਾਂ ਦੇ ਵਿੱਚ ਤੁਸੀਂ ਜਿਹੜਾ ਝੋਨੇ ਦਾ ਆਖਰੀ ਪਾਣੀ ਤੁਸੀਂ ਵੱਢਣ ਤੋਂ ਸਿਰਫ ਸੱਤ ਤੋਂ ਅੱਠ ਦਿਨ ਪਹਿਲਾਂ ਲਗਾ ਸਕਦੇ ਹੋ, ਕਿਉਂਕਿ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਗਿੱਲ ਹੈ ਉਹ ਬਹੁਤ ਘੱਟ ਜਿਹੜੀ ਰਹਿੰਦੀ ਹੈ। ਇਸ ਕਰਕੇ ਇਹ ਗਲਤੀ ਬਿਲਕੁਲ ਨਾ ਕਰਿਓ ਵੀ ਤੁਸੀਂ ਬਾਰਾਂ ਤੇਰਾਂ ਦਿਨ ਪਹਿਲਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਪਾਣੀ ਬੰਦ ਕਰ ਦਿਓ, ਤੁਹਾਡੇ ਜਿਹੜੇ ਦਾਣੇ ਉਹ ਪਿੱਛ ਜਾਣਗੇ, ਝੋਨੇ ਦਾ ਝਾੜ ਵੀ ਬਹੁਤ ਜ਼ਿਆਦਾ ਘੱਟ ਜਾਵੇਗਾ।
ਕਿਉਂਕਿ ਕਈ ਖੇਤਾਂ ਦੇ ਵਿੱਚ ਇਹ ਵੀ ਗੱਲ ਆਉਂਦੀ ਹੈ ਜੀ, ਪਾਣੀ ਸੁੱਕਦਾ ਨਹੀਂ ਗਾ ਅਤੇ ਗਿੱਲ ਆਪਣੀ ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਰਹਿੰਦੀ ਹੈ। ਉਹ ਵਾਲੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਜਿਹੜਾ ਪੰਦਰਾਂ ਦਿਨ ਪਹਿਲਾਂ ਵੀ ਪਾਣੀ ਬੰਦ ਕਰ ਸਕਦੇ ਹੋ। ਇਹਦਾ ਸਿਰਫ ਝੋਨੇ ਦਾ ਬੰਦ ਦਾ ਇਹੀ ਕੰਮ ਹੈ ਵੀ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਦੇਖਣਾ। ਜੇ ਤੁਹਾਡੀ ਜ਼ਮੀਨ ਦੇ ਵਿੱਚ ਜਿੰਨੇ ਦਿਨ ਵੀ ਦਿਨ ਵੀ ਗਿੱਲ ਰਹਿੰਦੀ ਹੈ, ਤੁਸੀਂ ਉਨੇ ਦਿਨ ਪਹਿਲਾਂ ਜਿਹੜਾ ਝੋਨੇ ਨੂੰ ਆਖਰੀ ਪਾਣੀ ਤੁਸੀਂ ਦੇ ਦੇਣਾ ਹੈ। ਕਿਉਂਕਿ ਜੇ ਤੁਸੀਂ ਕਿਸਾਨ ਭਰਾਵੋ ਪਹਿਲਾਂ ਜ਼ਿਆਦਾ ਸਮਾਂ ਪਹਿਲਾਂ ਜਿਹੜਾ ਵੱਢਣ ਤੋਂ ਤੁਸੀਂ ਪਾਣੀ ਬੰਦ ਕਰਤਾ, ਤਾਂ ਜਿਹੜੇ ਮੁੰਜਰ ਦੇ ਵਿੱਚ ਹਰੇ ਦਾਣੇ ਹੋਣਗੇ, ਕਿਉਂਕਿ ਜਿਹੜੇ ਦਾਣੇ ਪੱਕ ਚੁੱਕੇ ਆ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਣਾ, ਜਿਹੜੇ ਦਾਣੇ ਹਜੇ ਪੱਕਣ ਤੋਂ ਰਹਿੰਦੇ ਹੈ ਉਹਨਾਂ ਦੇ ਵਿੱਚ ਦੁੱਧ ਹੈ। ਜੇ ਤੁਸੀਂ ਟਾਈਮ ਤੋਂ ਪਹਿਲਾਂ ਪਾਣੀ ਬੰਦ ਕਰਤਾ ਤਾਂ ਸੋਕਾ ਲੱਗ ਗਿਆ ਆਪਣੇ ਝੋਨੇ ਨੂੰ, ਉਹ ਦਾਣਿਆਂ ਨੇ ਜਿਹੜਾ ਪਿੱਕ 'ਚ ਜਾਣਾ, ਫਿਰ ਆਪਣੇ ਝੋਨੇ ਦਾ ਜਿਹੜਾ ਝਾੜ ਘੱਟ ਸਕਦਾ ਹੈ। ਇਸ ਕਰਕੇ ਤੁਸੀਂ ਇਸ ਵਾਰ ਜਿਹੜੀ ਆਪਣੇ ਝੋਨੇ ਦੇ ਵਿੱਚ ਇਹ ਗਲਤੀ ਬਿਲਕੁਲ ਨਹੀਂ ਕਰਨੀ, ਟਾਈਮ ਤੋਂ ਪਹਿਲਾਂ ਜਿਹੜਾ ਪਾਣੀ ਹੈ ਝੋਨੇ ਨੂੰ ਬੰਦ ਨਾ ਕੀਤਾ ਜਾਵੇ। ਅਤੇ ਪਰਮਾਤਮਾ ਕਰੇ ਇਸ ਵਾਰ ਸਾਰੇ ਵੀਰ ਭਰਾਵਾਂ ਦੇ ਜਿਹੜੇ ਝੋਨਿਆਂ ਦੇ ਝਾੜ ਹੈ ਬਹੁਤ ਵਧੀਆ ਅਤੇ ਚੰਗੇ ਝਾੜ ਆਉਣ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।